ਅੱਜ ਦਿਖਾਉਂਦੇ ਆ ਤੁਹਾਨੂੰ ਸਬਜੀ ਮੰਡੀ ਰਾਮਪੁਰਾ ਫੂਲ। ਸੁਬਹ ਸੁਬਹ ਦਾ ਵਕਤ ਹੈ, ਕਿੰਨੇ ਲੋਕ ਹਰੇਕ ਕਿਸਮ ਦਾ ਫਲ ਫਰੂਟ ਸਬਜ਼ੀ ਇੱਥੇ ਖਰੀਦਣ ਆਉਂਦੇ ਨੇ ਪੂਰੇ ਏਰੀਏ ਦੇ ਵਿੱਚੋਂ, ਲਾਗੇ ਛਾਗੇ ਪਿੰਡਾਂ ਦੇ ਵਿੱਚੋਂ। ਇਹ ਦੇਖੋ ਮਿਰਚ, ਹਰੀ ਮਿਰਚ, ਤਾਜ਼ੀ ਮਿਰਚ ਹੈ। ਜੋ ਇਹ ਸਮਾਨ ਸ਼ਾਇਦ ਦਿੱਲੀ ਤੋਂ ਆਉਂਦਾ, ਦਿੱਲੀ ਅੱਗੇ ਦੂਜੀਆਂ ਸਟੇਟਾਂ ਦੇ ਵਿੱਚੋਂ ਆਉਂਦਾ ਹੈ। ਕਈਆਂ ਇਹੀਆਂ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਹੁਣ ਹੁੰਦੀਆਂ ਨਹੀਂ, ਉਹ ਬਾਹਰੋਂ ਆਉਂਦੀਆਂ ਨੇ। ਵਪਾਰੀਆਂ ਦਾ ਕਰਨ ਨਹੀਂ, ਇਹ ਜਿਹੜੀਆਂ ਆਈਟਮਾਂ ਦੀ ਅਦਲਾ ਬਦਲੀ ਹੁੰਦੀ ਰਹਿੰਦੀ ਹੈ। ਬਹੁਤ ਦੂਰੋਂ ਦੂਰੋਂ ਇਹ ਸਮਾਨ ਆਉਂਦਾ। ਬਾਕੀ ਜਿਹੜੀ ਸਬਜ਼ੀ ਮੰਡੀ ਹੈ, ਇਹ ਤਕਰੀਬਨ ਬੇਸ਼ੱਕ ਛੋਟੀਆਂ ਮੰਡੀਆਂ 'ਚ ਦੁਕਾਨਦਾਰ ਆਪਣੇ ਪੰਜਾਬੀ ਨੇ, ਪਰੰਤੂ ਜਿਹੜੇ ਵਿਕਰੇਤਾ ਜਾਂ ਉੱਥੇ ਕੰਮ ਕਰਨ ਵਾਲੇ ਉਹ ਸਾਰੇ ਭਈਏ ਨੇ ਯੂਪੀ ਔਰ ਬਿਹਾਰ ਦੇ। ਉਹਨਾਂ ਬਿਨਾਂ ਵੀ ਨਹੀਂ ਸਰਦਾ। ਇਹ ਜਿਹੇ ਕੰਮ ਉਹੀ ਕਰ ਸਕਦੇ ਨੇ, ਪਰ ਆਪਣੇ ਬੰਦੇ ਬਾਹਰ ਜਾ ਕੇ ਬੇਸ਼ੱਕ ਇੱਦੂ ਵੀ ਡਾਊਨ ਕੁਆਲਿਟੀ ਦੇ ਕੰਮ ਕਰ ਲੈਣ, ਪਰ ਇੱਥੇ ਨਹੀਂ ਕਰਦੇ। ਨਾਲੇ ਕਿੰਨੂ ਹੈ, ਫਾਜ਼ਿਲਕਾ ਅਬੋਹਰ ਏਰੀਏ ਦਾ ਕਿੰਨੂ ਜ਼ਿਆਦਾਤਰ ਇੱਥੇ ਆਉਂਦਾ ਹੈ, ਬਹੁਤ ਉੱਚ ਕੁਆਲਿਟੀ ਦਾ। ਟਮਾਟਰ ਪਏ ਨੇ, ਸ਼ਿਮਲਾ ਮਿਰਚ। ਸਰਦੀ ਦਾ ਮੌਸਮ ਹੈ ਤੇ ਇੱਥੇ ਗਰਮੀ ਵਾਲੀਆਂ ਆਈਟਮਾਂ ਵੀ ਬਹੁਤ ਨੇ। ਪਿਆਜ਼ ਹੈ, ਨਾਸਿਕ ਦਾ ਵੀ ਹੈਗਾ, ਇਹ ਰਾਜਸਥਾਨ ਦਾ ਪਿਆਜ਼ ਵੀ ਹੈਗਾ, ਠੀਕ ਹੈ। ਤੇ ਇੱਥੇ ਸੋਚਣ ਵਾਲੀ ਗੱਲ ਹੈ, ਹੁਣ ਸ਼ਹਿਰਾਂ ਦੇ ਵਿੱਚ ਤਕਰੀਬਨ ਸਬਜ਼ੀ ਤੇ ਫਰੂਟ ਦੀਆਂ ਰੇਹੜੀਆਂ ਦਾ ਭਈਆਂ ਦਾ ਕਬਜ਼ਾ ਹੈਗਾ। ਆਪਣੇ ਲੋਕ ਇਹ ਕੰਮ ਕਰਕੇ ਰਾਜ਼ੀ ਨਹੀਂ ਹੈ ਤੇ ਉਹਨਾਂ ਬਿਨਾਂ ਇਹ ਹੁਣ ਪੂਰਾ ਵੀ ਨਹੀਂ ਪੱਟਦਾ, ਕਿਉਂਕਿ ਉਹਨਾਂ ਦਾ ਇਹ ਪਾੜਾ ਕੌਣ ਭਰੂਗਾ ਜਦੋਂ ਸਾਡੇ ਲੋਕ ਤਾਂ ਕੰਮ ਕਰਕੇ ਰਾਜ਼ੀ ਨਹੀਂ। ਤੇ ਉਹ ਆ ਕੇ ਇਹਨਾਂ 'ਚੋਂ ਵਧੀਆ ਤਕਰੀਬਨ ਚੰਗਾ ਕਾਰੋਬਾਰ ਕਰਦੇ ਨੇ ਤੇ ਵਧੀਆ ਉਹਦੇ 'ਚੋਂ ਮੁਨਾਫਾ ਕਮਾਉਂਦੇ ਨੇ। ਆਹ ਇੱਧਰਲੇ ਦੂਜੇ ਪਾਸੇ ਲਾਈਨ ਲੱਗੀ ਹੋਈ ਹੈ, ਸਾਰੀ ਯੂਪੀ ਦੇ ਭਈਆਂ ਦੀ ਹੈ। ਜ਼ਿਆਦਾ ਸਬਜ਼ੀ ਦਾ ਕੰਮ ਯੂਪੀ ਦੇ ਭਈਏ ਕਰਦੇ ਤੇ ਹੁਣ ਬਿਹਾਰ ਦੇ ਭਈਏ ਵੀ ਕਰਨ ਲੱਗ ਗਏ। ਮਿਹਨਤ ਕਰਦੇ ਆਪਦੀ, ਆਪਾਂ ਨੂੰ ਕੀ ਉਹ ਹੈ, ਜੋ ਕੰਮ ਆਪਣੇ ਲੋਕ ਨਹੀਂ ਕਰਦੇ। ਦੇਖੋ ਧਨੀਆ, ਪਾਲਕ ਹੈ ਇੱਧਰ, ਆਹ ਸਾਰੇ ਜਿੰਨੇ ਰੇਹੜੀਆਂ ਵਾਲੇ ਇਹ ਸਾਰੇ ਭਈਏ ਨੇ, ਆਪਦੀ ਕਿਰਤ ਕਰਦੇ ਨੇ। ਸਾਡੇ ਲੋਕ ਨਹੀਂ ਕਿਰਤ ਨੂੰ ਹੱਥ ਲਾਉਂਦੇ, ਨਹੀਂ ਕੰਮ ਕਰਕੇ ਰਾਜ਼ੀ, ਥੋੜ੍ਹੇ ਫੁਕਰਪੁਣੇ 'ਚ ਨੇ, ਤਾਂ ਮਾੜੇ ਕੰਮ ਨੂੰ ਕਰਨਾ ਚੰਗਾ ਨਹੀਂ ਸਮਝਦੇ ਇਹ।
ਤਾਂ ਇਹ ਜਿਹੜੇ ਆਪਣੇ ਥੋੜ੍ਹੀ ਕੋਈ ਗੱਲ ਹੁੰਦੀ ਹੈ, ਭਈਏ ਕੱਢ ਦਿਓ, ਭਈਏ ਨੂੰ ਮਾਰ ਦਿਓ, ਭਈਏ ਨੂੰ ਭਜਾ ਦਿਓ, ਉਹ ਚੰਗਾ ਨਹੀਂ। ਪਹਿਲਾਂ ਸੋਚੋ ਵੀ ਯਾਰ ਆਪਾਂ ਜੇ ਕੰਮ ਛੱਡਿਆ ਉਹਨਾਂ ਵਾਸਤੇ ਤਾਂਹੀਓ ਕਰਨ ਲੱਗੇ ਨੇ, ਨਹੀਂ ਤਾਂ ਤੁਸੀਂ ਖੁਦ ਕਰੋ ਕੰਮ। ਜੇ 10 ਰੇਹੜੀਆਂ ਆਪਣੇ ਲਾਉਣ ਲੱਗ ਜਾਣ, ਜੇ ਪੰਜ ਉਹਨਾਂ ਦੀਆਂ, ਤਾਂ ਆਪੇ ਬੰਦਾ ਚਲਾ ਜਾਂਦਾ ਹੈ। ਇਸ ਕਰਕੇ ਕਿਸੇ ਨੂੰ ਨਫ਼ਰਤ ਨਾਲ ਨਾ ਦੇਖੋ, ਉਹ ਕਿਰਤ ਕਰਦਾ, ਉਹਨੂੰ ਕਰਨ ਦਿਓ, ਠੀਕ ਹੈ। ਆਪਣੇ ਲੋਕ ਵੀ ਬਹੁਤ ਨੇ, ਆਹ ਦੇਖੋ ਖੁੰਬਾਂ ਹੈ, ਹੈ ਨਾ, ਸੇਬ ਨੇ, ਇੰਪੋਰਟਡ ਸੇਬ ਨੇ ਇਹ ਸਾਰੇ। ਜਿੱਥੇ ਲੋਕਲ ਕਿਸਾਨ ਵੀ ਆਪਣੇ ਮੂਲੀ, ਸ਼ਲਗਮ ਵਗੈਰਾ ਜੋ ਵੀ ਹੈਗਾ ਇਹ ਵੇਚਦੇ ਨੇ। ਤਾਂ ਪੂਰਾ ਮਤਲਬ ਕਿ ਸੁਬਾਹ ਸੁਬਾਹ ਦੇ ਟਾਈਮ ਲੱਖਾਂ ਕਰੋੜਾਂ ਦਾ ਮਤਲਬ ਕਿ ਇੱਥੇ ਬਿਜ਼ਨਸ ਹੁੰਦਾ ਹੈ। ਕੋਈ ਸਬਜ਼ੀ ਖਰੀਦਦਾ, ਕੋਈ ਵੇਚਦਾ, ਕੋਈ ਲੈਂਦਾ, ਹੈ ਨਾ, ਤੇ ਕੋਈ ਬਾਹਰੋਂ ਲੈ ਕੇ ਆਉਂਦਾ ਹੈ, ਕੋਈ ਬਾਹਰ ਭੇਜਦਾ ਹੈ, ਕੋਈ ਇੱਥੇ ਸਸਤੀ ਹੁੰਦੀ ਹੈ, ਹੋਰ ਕਿਤੇ ਭੇਜ ਦਿੰਦੇ ਨੇ। ਤਾਂ ਇਹ ਬਹੁਤ ਮਤਲਬ ਕਿ ਰੋਟੇਸ਼ਨ ਹੈ ਰੁਪਈਆਂ ਦੀ। ਤੇ ਆਹ ਮਿਰਚਾਂ ਵਗੈਰਾ ਦੇਖੋ, ਕੁਦਰਤ ਦਾ ਰੰਗ ਬਦਲਤਾ। ਪਹਿਲਾਂ ਇਹ ਹਰੀ ਮਿਰਚ ਹੁੰਦੀ ਸੀ ਇਕੱਲੀ, ਸ਼ਿਮਲਾ ਮਿਰਚ ਹਰੇ ਰੰਗ ਦੀ ਹੁੰਦੀ ਸੀ, ਹੁਣ ਪਿਆਜੀ ਵੀ ਆ ਗਈ, ਲਾਲ ਵੀ ਆ ਗਈ ਤੇ ਪੀਲੀ ਵੀ ਆ ਗਈ। ਸਾਰਾ ਕੁਛ ਇਹ ਸੋਹਣਾ ਸਿਸਟਮ ਹੈ ਸਬਜ਼ੀ ਮੰਡੀ ਦਾ।